ਲਓ ਵੀ ਮਿੱਤਰੋ, ਨਵਾਂ ਸਟਾਕ ਆ ਗਿਆ ਬਾਂਸਾਂ ਦਾ। ਪੰਦਰਾਂ ਫੁੱਟੇ, ਅਠਾਰਾਂ ਫੁੱਟੇ, ਵੀਹ ਫੁੱਟੇ ਨਵਾਂ ਸਟਾਕ ਪਹੁੰਚ ਗਿਆ ਆਪਣੇ ਕੋਲ। ਇੰਪੋਰਟਡ ਤਰਪਾਲਾਂ ਸਾਰੇ ਸਾਈਜ਼ ਹੋ ਗਏ, ਪੰਜਾਹ ਫੁੱਟਾ, ਸੱਠ ਫੁੱਟਾ, ਪੈਂਹਠ ਫੁੱਟਾ, ਸੱਤਰ ਫੁੱਟਾ, ਚਾਲੀ ਫੁੱਟਾ, ਚੌਵੀ ਫੁੱਟਾ, ਤੀਹ ਫੁੱਟਾ। ਰੱਸੇ ਹੋ ਗਏ, ਬਾਣ, ਮੋਹਰੀਆਂ, ਸਭ ਕੁਝ ਹਾਜ਼ਰ ਆ। ਬਾਕੀ ਆਪਾਂ ਮੈਟਾਂ ਤੇ ਜਿਹੜੀ ਆਫਰ ਲਾਉਣ ਲੱਗੇ ਆ ਇੱਕ ਦੋ ਦਿਨਾਂ ਦੇ ਵਿੱਚ, ਆਪਾਂ ਜਲਦੀ ਤੋਂ ਜਲਦੀ ਜਿਹੜੀ ਮੈਟਾਂ ਤੇ ਆਫਰ ਆ ਕਾਓ ਮੈਟ ਤੇ ਇੱਕ ਦੋ ਦਿਨ ਦੇ ਵਿੱਚ ਆਪਣੀ ਲੱਗ ਜੂਗੀ, ਜਿਹਦੇ ਵਿੱਚ ਤੁਹਾਨੂੰ ਦਸ ਮੈਟਾਂ ਦੇ ਨਾਲ ਆਪਾਂ ਇੱਕ ਗਿਫਟ ਦਵਾਂਗੇ। ਤੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਕਰ ਲਿਓ, ਕਿਉਂਕਿ ਸਾਰੀ ਅਪਡੇਟ ਆਪਾਂ ਜ਼ਿਆਦਾਤਰ ਇੰਸਟਾਗ੍ਰਾਮ ਤੇ ਹੀ ਦਿੰਦੇ ਹਾਂ। ਹਰ ਤਰ੍ਹਾਂ ਦਾ ਆਪਣੇ ਕੋਲ ਜਿਹੜਾ ਘਰੇਲੂ ਇਹ ਆਪਣੇ ਕੋਲ ਸਮਾਨ ਹਾਜ਼ਰ ਪਿਆ। ਫੁੱਟਬਾਲਾਂ ਹੋ ਗਈਆਂ, ਵਾਇਰ ਬਰੱਸ਼ ਹੋ ਗਏ, ਇਹ ਅੰਬਰੇਲਾ ਹੋ ਗਈ ਫਰੂਟ ਵਾਲੀ, ਹਰ ਤਰ੍ਹਾਂ ਦਾ ਸਟਾਕ ਹਾਜ਼ਰ ਪਿਆ। ਹੁਣੇ ਚੱਕਿਆ ਜੀ। ਤਰਪਾਲਾਂ ਦੇ ਹਰ ਇੱਕ ਸਾਈਜ਼, ਜੀਨ ਦੀ ਹੋ ਗਈ, ਵਾਟਰਪਰੂਫ ਹੋ ਗਈ, ਅਠਾਰਾਂ ਪੰਦਰਾਂ, ਬਾਰਾਂ ਪੰਦਰਾਂ, ਇੱਕੀ ਪੰਦਰਾਂ, ਜਾਪਾਨੀ ਤਰਪਾਲਾਂ ਸਭ ਹਾਜ਼ਰ ਪਈਆਂ। ਬਾਕੀ ਆਪਣੀ ਮੈਟਾਂ ਵਾਲੀ ਆਫਰ ਜਿਹੜੀ ਆਪਾਂ ਲਾਈ ਤੀ, ਉਹ ਦੁਬਾਰਾ ਹੁਣ ਚਾਲੂ ਹੋ ਜਾਣੀ। ਮੰਡੇ ਤੋਂ ਆਪਾਂ ਦੁਬਾਰਾ ਆਫਰ ਲਾਉਣ ਜਾ ਰਹੇ ਹਾਂ, ਕਿਉਂਕਿ ਕਈ ਵੀਰ ਆਪਣੇ ਜਿਹੜੇ ਰਹਿ ਗਏ ਤੇ ਦਸ ਮੈਟਾਂ ਦੇ ਨਾਲ ਇੱਕ ਤੁਹਾਨੂੰ ਜਿਹੜਾ ਗਿਫਟ ਵੀ ਦੇਣਾ। ਸੋ ਸਿਆਣੇ ਕਹਿੰਦੇ ਕਿ ਮੰਦੇ ਦੇ ਗਾਹਕ ਚੰਦਰੇ। ਮੰਦੇ ਦੇ ਵਿੱਚ ਕੁਝ ਗਾਹਕ ਵੀ ਇੱਦਾਂ ਦੇ ਆਉਂਦੇ ਆ। ਕਿਸੇ ਵੀਰ ਨੂੰ ਆਪਾਂ ਕੋਈ ਆਈਟਮ ਦੇਈ ਤੀ, ਉਹ ਆਪਾਂ ਕਿੱਲੋਆਂ 'ਚ ਆਉਂਦੀ, ਪੰਜ ਰੁਪਏ ਕਿੱਲੋ ਰੱਖ ਕੇ ਆਪਾਂ ਦੇਤੀ। ਅਤੇ ਉਹ ਵੀਰ ਕਹਿੰਦਾ ਸਾਨੂੰ ਤਾਂ ਜੀ ਪੀਸਾਂ 'ਚ ਇੰਨੇ ਦੀ ਮਿਲਦੀ ਹੈ। ਹੁਣ ਉਹ ਆਈਟਮ ਕਿੱਲੋ 'ਚ ਵੀ ਆਉਂਦੀ ਹੈ, ਛੇ ਸੌ ਗ੍ਰਾਮ 'ਚ ਵੀ ਆਉਂਦੀ ਹੈ। ਹੁਣ ਗਾਹਕਾਂ ਨੂੰ ਕਿੱਦਾਂ ਸਮਝਾਇਆ ਜਾਵੇ ਵੀ ਭਾਈ ਇਹਦਾ ਵਜ਼ਨ ਦਾ ਫਰਕ ਹੁੰਦਾ, ਕੋਈ ਵੀ ਚੀਜ਼ ਵਜ਼ਨ 'ਚ ਆਉਂਦੀ ਤਾਂ ਉਹਨੂੰ ਵਜ਼ਨ 'ਚ ਲਿਆ ਕਰੋ। ਸੋ ਚਲੋ ਜਿੱਦਾਂ ਵੀਰ ਦੀ ਸਮਝ, ਆਪਾਂ ਵਜ਼ਨ 'ਚ ਦਿੰਦੇ ਹਾਂ ਜੀ। ਚਾਹੇ ਤਰਪਾਲਾਂ ਲੈ ਲਓ, ਸੂਤਲੀ ਲੈ ਲਓ, ਇੰਪੋਰਟਡ ਤਰਪਾਲਾਂ ਹੁੰਦੀਆਂ ਇਹੋ ਜਿਹੀਆਂ, ਇਹ ਸਾਰੀਆਂ ਆਪਾਂ ਵਜ਼ਨ 'ਚ ਦਿੰਦੇ ਹਾਂ। ਜਿੰਨਾ ਮਰਜ਼ੀ ਖਿੱਚ ਲਓ ਇਹਨੂੰ, ਇੰਪੋਰਟਡ ਤਰਪਾਲਾਂ ਹੁੰਦੀਆਂ ਇਹ। ਇਹ ਲਓ, ਜਿੱਦਾਂ ਮਰਜ਼ੀ ਇਹ 'ਚ ਗਲੀ ਕੱਢ ਲਓ, ਡਬਲ ਸ਼ੇਡ 'ਚ ਤੀਹ ਫੁੱਟਾ, ਚਾਲੀ ਫੁੱਟਾ, ਪੈਂਤੀ ਫੁੱਟਾ ਸਭ ਹਾਜ਼ਰ ਹੈ ਜੀ। ਬਾਕੀ ਪੱਲੀਆਂ ਹੋ ਗਈਆਂ ਪੋਲਟਰੀ ਦੀਆਂ, ਜੀ ਆਈ ਵਾਇਰ ਹੋ ਗਈ, ਇਹ ਗਲਵਜ਼ ਹੋ ਗਏ, ਇੰਡਸਟਰੀਕਲ ਗਲਵਜ਼ ਬਾਰਾਂ ਪੰਦਰਾਂ ਰੁਪਏ 'ਚ ਰੇਂਜ ਸਾਰੀ ਸਟਾਰਟ ਹੋ ਜਾਂਦੀ ਹੈ, ਜਿੰਨੀ ਮਰਜ਼ੀ ਤੁਸੀਂ ਲੈ ਲਓ, ਬਾਰਾਂ ਰੁਪਏ, ਪੰਦਰਾਂ ਰੁਪਏ। ਬਾਕੀ ਇਹ ਹੋ ਗਏ ਰੈੱਡ ਬਲੈਕ, ਇਹ ਇੰਡਸਟਰੀਅਲ ਗਲਵਜ਼ ਆ, ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਘਰ ਬੈਠੇ। ਬਿਲਕੁਲ ਲੋ ਪ੍ਰਾਈਸ ਆਪਣੇ ਕੋਲ ਦਸਤਾਨਿਆਂ ਦੀ ਰੇਂਜ ਹੁੰਦੀ ਹੈ, ਕਿਉਂਕਿ ਆਪਣੇ ਇੰਡਸਟਰੀਅਲ ਗਲਵਜ਼ ਆ, ਨੇੜੇ ਤੇੜੇ ਹਰ ਇੱਕ ਦੁਕਾਨ 'ਤੇ ਜਿਹੜਾ ਤੁਹਾਨੂੰ ਇਹ ਸਾਡਾ ਮਾਲ ਮਿਲ ਜੂਗਾ। ਇਹਦੇ ਵਿੱਚ ਹੋਰ ਕਾਫੀ ਸਾਰੀਆਂ ਵਰਾਇਟੀਆਂ ਆਉਂਦੀਆਂ, ਰਬੜ ਦੀਆਂ, ਪਲਾਸਟਿਕ ਦੀਆਂ, ਹਰ ਤਰ੍ਹਾਂ ਦੀ ਵਰਾਇਟੀ ਜਿਹੜੀ ਆਪਣੇ ਕੋਲ ਹਾਜ਼ਰ ਹੁੰਦੀ ਹੈ ਜੀ। ਸੋ ਤੁਸੀਂ ਇਹ ਵੀ ਸਾਡੇ ਤੋਂ ਪਰਚੇਜ਼ ਕਰ ਸਕਦੇ ਆ। ਬਾਕੀ ਬਾਣ ਵਿੱਚ ਤਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਤਕਰੀਬਨ ਹਰ ਤਰ੍ਹਾਂ ਦੀ ਵਰਾਇਟੀ ਹਾਜ਼ਰ ਆ। ਬਾਕੀ ਇੱਕ ਆਪਣੇ ਕੋਲ ਇਹ ਇਹ ਆਇਆ ਮਾਲ, ਇਹ ਗ੍ਰੇ ਵਾਈਟ ਹੁੰਦਾ। ਤੁਸੀਂ ਘਰ ਬੈਠੇ ਵੀ ਇਹ ਜਿਹੜਾ ਆਪਣਾ ਮਾਲ ਮੰਗਵਾ ਸਕਦੇ ਆਪਾਂ ਨੂੰ, ਇੱਦਾਂ ਦਾ ਗ੍ਰੇ ਵਾਈਟ। ਬਾਕੀ ਇਹ ਰੈੱਡ ਬਲੈਕ ਹੋ ਗਿਆ, ਇਹ ਜੀਨ ਦਾ ਹੋ ਗਿਆ। ਇਹਦੇ ਵਿੱਚ ਆਪਣੇ ਕੋਲ ਰਬੜ ਦੇ ਮੈਟ ਵੀ ਹਾਜ਼ਰ ਹੁੰਦੇ ਆ, ਰਬੜ ਦੇ ਗਲਵਜ਼ ਹੋ ਗਏ, ਲਕਸ਼ਮੀ ਸੇਫ ਹੋ ਗਿਆ ਅਤੇ ਪੀ ਵੀ ਸੀ ਹੋ ਗਿਆ। ਮੈਂ ਤੁਹਾਨੂੰ ਚੈੱਕ ਕਰਾਉਂਦਾ ਕੁਆਲਿਟੀਆਂ।
ਇਹ ਹੋ ਗਈ ਰੇਂਜ, ਇਹਨੂੰ ਬੋਲਦੇ ਪੀ ਵੀ ਸੀ। ਇਹ ਦੇਖੋ, ਬਾਕੀ ਮੱਝਾਂ ਗਾਵਾਂ ਵਾਲੇ ਸੰਗਲ ਹੋ ਗਏ, ਲੋਕ ਹੋ ਗਏ, ਚਾਈਨਾ ਦੇ ਹੋ ਗਏ, ਦੂਜੇ ਹੋ ਗਏ, ਹਰ ਤਰ੍ਹਾਂ ਦੇ ਜਿਹੜੇ ਆਪਣੇ ਕੋਲ ਹਾਜ਼ਰ ਪਏ ਆ। ਉਸ ਤੋਂ ਬਾਅਦ ਸਾਡੀ ਆਪਣੀ ਮੈਨੂਫੈਕਚਰਿੰਗ ਦੀ ਤਰਪਾਲ ਵੀ ਆਉਂਦੀ ਆ ਖਾਲਸਾ ਹਾਰਡਵੇਅਰ ਦੀ। ਜਿੱਦਾਂ ਮੈਂ ਤੁਹਾਨੂੰ ਚੈੱਕ ਕਰਾਉਣਾ, ਜਿੱਦਾਂ ਮੈਂ ਹੁਣੀ ਚੈੱਕ ਕਰਾਇਆ ਤਾ ਵੀ ਇਹਨੂੰ ਜਿਸ ਤਰ੍ਹਾਂ ਮਰਜ਼ੀ ਤੁਸੀਂ ਖਿੱਚੀ ਚੱਲੋ, ਇਹ ਫਟਦਾ ਨਹੀਂ ਹੁੰਦਾ, ਇੰਪੋਰਟਡ ਮਾਲ ਹੁੰਦਾ। ਆਹ ਲਓ, made in Germany, made in U S A, ਇਹਨਾਂ 'ਤੇ ਸਟੈਂਪਾਂ ਲੱਗੀਆਂ ਹੁੰਦੀਆਂ ਇਸ ਮਾਲ 'ਤੇ। ਬਾਕੀ ਇਹ ਔਰੇਂਜ ਵਾਲਾ ਵੀ ਆਪਣੇ ਕੋਲ ਮਾਲ ਇੰਪੋਰਟਡ 'ਚ ਪਿਆ। ਜਿਹੜਾ ਸਾਈਜ਼ ਤੁਹਾਨੂੰ ਚਾਹੀਦਾ, ਸੱਠ ਫੁੱਟ ਚੌੜਾ, ਸੌ ਫੁੱਟ ਚੌੜਾ, ਇਹ ਆਪਣੇ ਕੋਲ ਹਾਜ਼ਰ ਮਿਲ ਜੂਗਾ। ਬਾਕੀ ਕੰਗਾਰੂ ਦੀਆਂ ਪੱਲੀਆਂ ਪੁੱਲੀਆਂ ਹੋ ਗਈਆਂ, ਇਹ ਸਾਰੀਆਂ ਆਪਣੇ ਕੋਲ ਹਾਜ਼ਰ ਹੁੰਦੀਆਂ। ਬਾਕੀ ਰੇਨਕੋਟ ਹੋ ਗਈਆਂ, ਸੁਤਲੀ ਵਗੈਰਾ ਹੋ ਗਈ, ਗ੍ਰੀਨ ਨੈਟ ਹੋ ਗਿਆ, ਗਲਵਜ਼ ਦੀ ਤੁਹਾਨੂੰ ਜਿਵੇਂ ਦਿਖਾਈ ਦਿੱਤੀ ਹੈ। ਬਾਕੀ ਇਹ ਸਾਗ ਵਾਲੀਆਂ ਮਸ਼ੀਨਾਂ ਹੋ ਗਈਆਂ। ਬਾਕੀ ਆਪਣੇ ਕੋਲ ਆਹ ਹੁੰਦਾ ਰੱਸਾ ਹੁੰਦਾ, ਇਹ ਇੱਕ ਇੱਕ ਮੀਟਰ 'ਤੇ ਇਹਦੀ ਜਿਹੜੀ ਸਟੈਂਪ ਲੱਗੀ ਹੁੰਦੀ ਹੈ ਓਰੀਜਨਲ ਰੱਸੇ ਦੀ, ਇੱਕ ਇੱਕ ਮੀਟਰ 'ਤੇ ਜਿਹੜੀ ਸਟੈਂਪ ਹੋਊਗੀ, ਬਕਾਇਦਾ ਟੈਸਟ ਸਰਟੀਫਿਕੇਟ ਨਾਲ ਹੁੰਦਾ ਵੀ ਤੁਸੀਂ ਇਸ ਦੇ ਉੱਤੇ ਇੰਨਾ ਲੋਡ ਪਾ ਸਕਦੇ ਆ, ਇਸ ਤੋਂ ਵੱਧ ਲੋਡ ਪਾਇਆ ਤਾਂ ਇਹ ਰੱਸਾ ਬ੍ਰੇਕ ਹੋ ਸਕਦਾ। ਇੱਦਾਂ ਦੀਆਂ ਜਿਹੜੀਆਂ ਇਹਦੇ ਵਿੱਚ ਟੈਸਟ ਸਰਟੀਫਿਕੇਟ ਨਾਲ ਮਿਲਦਾ ਜੀ, ਵੀ ਇਹਦੇ 'ਤੇ ਇੰਨਾ ਵਜਨ ਪਾ ਲਓ ਤਾਂ ਰੱਸੇ ਨੂੰ ਕੁਛ ਨਹੀਂ ਹੁੰਦਾ। ਬਾਕੀ ਉਸ ਤੋਂ ਬਾਅਦ ਖੁਰਪੇ ਹੋ ਗਏ, ਐਗਰੀਕਲਚਰ ਦੀਆਂ ਆਈਟਮਾਂ ਆ ਜਾਂਦੀਆਂ ਆਪਣੇ ਕੋਲ ਹਰ ਤਰ੍ਹਾਂ ਦੀਆਂ, ਕੈਂਚੀਆਂ ਹੋ ਗਈਆਂ, ਖੁਰਪੇ ਹੋ ਗਏ, ਇੱਦਾਂ ਦੇ ਦਾਅ ਹੋ ਗਏ, ਇੱਦਾਂ ਦੀਆਂ ਆਈਟਮਾਂ, ਇੱਦਾਂ ਦੇ ਖੁਰਪੇ ਹੋ ਗਏ ਸਟੀਲ ਦੇ। ਇਹ ਗਾਰਡਨ ਕੈਂਚੀ ਹੋ ਗਈ, ਘਾਹ ਕੱਟ ਆਪਣੇ ਬੂਟੇ ਕੱਟਣ ਵਾਲੀ।